48 ਬੋਤਲਾਂ ਸ਼ਰਾਬ ਠੇਕਾ ਅੰਗਰੇਜ਼ੀ ਦੇ ਨਾਲ ਇੱਕ ਵਿਅਕਤੀ ਕਾਬੂ, ਥਾਣਾ ਲੱਖੋ ਕੇ ਬਹਿਰਾਮ ਵਿਖੇ ਆਬਕਾਰੀ ਨਿਯਮਾਂ ਵਿਰੁੱਧ ਮਾਮਲਾ ਦਰਜ। ਨਾਕਾਬੰਦੀ ਦੌਰਾਨ ਥਾਣਾ ਲੱਖੋ ਕੀ ਬਹਿਰਾਮ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ 48 ਬੋਤਲਾਂ ਅੰਗਰੇਜ਼ੀ ਸ਼ਰਾਬ ਦੇ ਨਾਲ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਆਬਕਾਰੀ ਨਿਯਮਾਂ ਵਿਰੁੱਧ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਆਰੋਪੀ ਓਮ ਪ੍ਰਕਾਸ਼ ਪੁੱਤਰ ਹਰਦਿਆਲ ਸਿੰਘ ਵਾਸੀ ਗਲੀ ਨੰਬਰ 1 ਗੋਬਿੰਦ ਨਗਰੀ ਥਾਣਾ ਸਦਰ ਫਿਰੋਜ਼ਪੁਰ ਉਕਤ ਸ਼ਰਾਬ ਠੇਕੇਦਾਰ ਤੋਂ ਅੰਗਰੇਜ਼ੀ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਗੁਰਹਰ ਸਹਾਈ ਦੀਆਂ ਵੱਖ-ਵੱਖ ਥਾਵਾਂ ਤੇ ਦਾਰੂ ਵੇਚਣ ਦਾ ਧੰਦਾ ਕਰਦਾ ਹੈ। ਇਸ ਮੌਕੇ ਜਾਣਕਾਰੀ ਸਾਂਝਾ ਕਰਦੇ ਹੋਏ ਥਾਣਾ ਲੱਖੋ ਕੇ ਬਹਿਰਾਮ ਦੀ ਪੁਲਿਸ ਦੇ ਸਹਾਇਕ ਥਾਣੇਦਾਰ ਗੁਰਕਵਲਜੀਤ ਕੌਰ ਨੇ ਦੱਸਿਆ ਕਿ ਉਹ ਪੁਲਿਸ ਪਾਰਟੀ ਦੇ ਨਾਲ ਗਸ਼ਤ ਵਾ ਚੈਕਿੰਗ ਅਤੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਕਰੀ ਕਲਾਂ ਦੇ ਪਾਸ ਪੁੱਜੇ ਤਾਂ ਉਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਆਰੋਪੀ ਓਮ ਪ੍ਰਕਾਸ਼ ਪੁੱਤਰ ਹਰਦਿਆਲ ਸਿੰਘ, ਜੋ ਕਿ ਅੰਗਰੇਜ਼ੀ ਸ਼ਰਾਬ ਵੇਚਣ ਦਾ ਧੰਦਾ ਕਰਦਾ ਹੈ ਅਤੇ ਅੱਜ ਵੀ ਉਹ ਆਪਣੇ ਬਣਾਏ ਹੋਏ ਈ ਰਿਕਸ਼ਾ ਤੇ ਆਇਸ਼ਰ ਪੈਟਰੋਲ ਪੰਪ ਦੇ ਨੇੜੇ ਪਿੰਡ ਨਵਾਂ ਕਿਲਾ ਵਿਖੇ ਸ਼ਰਾਬ ਨੂੰ ਲੈ ਕੇ ਗੁਰਹਰ ਸਹਾਈ ਨੂੰ ਆ ਰਿਹਾ ਹੈ। ਜੇਕਰ ਹੁਣੇ ਨਾਕਾਬੰਦੀ ਕੀਤੀ ਜਾਵੇ ਤਾਂ ਇਹ ਕਾਬੂ ਆ ਸਕਦਾ ਹੈ। ਸਹਾਇਕ ਥਾਣੇਦਾਰ ਵੱਲੋਂ ਪੁਲਿਸ ਪਾਰਟੀ ਦੇ ਨਾਲ ਉਕਤ ਵਿਅਕਤੀ ਤੇ ਰੇਡ ਕਰਕੇ ਕਾਬੂ ਕੀਤਾ ਗਿਆ ਤਾਂ ਮੌਕੇ ਪਰ ਤਲਾਸ਼ੀ ਦੌਰਾਨ 48 ਬੋਤਲਾਂ ਅੰਗਰੇਜ਼ੀ ਸ਼ਰਾਬ ਬਰਾਮਦ ਹੋਈ, ਜਿਸ ਨੂੰ ਮੌਕੇ ਤੋਂ ਗ੍ਰਿਫਤਾਰ ਕਰਕੇ ਥਾਣਾ ਲੱਖੋ ਕੇ ਬਹਿਰਾਮ ਵਿਖੇ ਆਬਕਾਰੀ ਨਿਯਮਾਂ ਵਿਰੁੱਧ ਮਾਮਲਾ ਦਰਜ ਕੀਤਾ ਹੈ। ਇਸ ਮੌਕੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਗੁਰਪ੍ਰੀਤ ਸਿੰਘ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਆਰੋਪੀ ਜੋ ਫਿਰੋਜ਼ਪੁਰ ਦੇ ਇੱਕ ਠੇਕੇਦਾਰ ਤੋਂ ਅੰਗਰੇਜ਼ੀ ਸ਼ਰਾਬ ਦੀਆਂ ਵੱਖ-ਵੱਖ ਬ੍ਰਾਂਡ ਦੀਆਂ ਪੇਟੀਆਂ ਲਿਆ ਕੇ ਗੁਰਹਰ ਸਹਾਈ ਵੇਚਣ ਦਾ ਧੰਦਾ ਕਰਦਾ ਹੈ, ਜਿਸ ਤੇ ਐਕਸਾਈਜ਼ ਐਕਟ ਦੇ ਤਹਿਤ ਥਾਣਾ ਲੱਖੋ ਕੇ ਬਹਿਰਾਮ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮੌਕੇ ਜਦ ਆਰੋਪੀ ਓਮ ਪ੍ਰਕਾਸ਼ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਥਿਤ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਉਹ ਫਿਰੋਜ਼ਪੁਰ ਦੇ ਸ਼ਰਾਬ ਠੇਕੇਦਾਰ ਤੋਂ ਅੰਗਰੇਜ਼ੀ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਰੇਹੜੀ ਫੜ੍ਹੀ ਵਾਲੇ ਅਤੇ ਭੱਠੇ ਤੇ ਕੰਮ ਕਰਦੇ ਮਜ਼ਦੂਰਾਂ ਨੂੰ ਸਪਲਾਈ ਕਰਦਾ ਹੈ। ਉਸਨੇ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਉਕਤ ਠੇਕੇਦਾਰ ਤੋਂ ਅੰਗਰੇਜ਼ੀ ਸ਼ਰਾਬ ਲਿਆ ਕੇ ਗੁਰਹਰ ਸਹਾਈ ਦੇ ਵਿੱਚ ਵੇਚ ਰਿਹਾ ਹੈ। ਹੋਰ ਕੀ ਕਿਹਾ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਉਕਤ ਆਰੋਪੀ ਓਮ ਪ੍ਰਕਾਸ਼ ਦੀ ਜ਼ੁਬਾਨੀ।
ਮੈਂ ਜੀ ਫਿਰੋਜ਼ਪੁਰੋਂ ਨੀਰਜ ਕੋਲੋਂ ਲੈ ਕੇ ਆ ਰਿਹਾ ਸੀ ਜੀ, ਜੋ ਠੇਕੇਦਾਰ ਹੈ ਬਾਗੀ ਰੋਡ ਤੇ। ਉਹਦੇ ਨਾਲ ਮੇਰਾ ਕੰਟੈਕਟ ਬੜਾ ਪੁਰਾਣਾ ਹੈ। ਬਹੁਤ। ਮੈਂ ਪਹਿਲਾਂ ਥੋੜਾ ਥੋੜਾ ਲਿਆਂਦਾ ਸੀਗਾ। ਉਸ ਤੋਂ ਬਾਅਦ ਮੇਰੇ ਕੰਮ ਵੱਧਦਾ ਗਿਆ, ਮੇਰੀ ਡੀਲ ਵੱਧਦੀ ਗਈ, ਮੇਰੇ ਕਸਟਮਰ ਵੱਧਦੇ ਗਏ, ਜਿਹੜੇ ਆ ਝੋਨਾ ਲਾ ਰਹੇ ਨੇ, ਇੱਟਾਂ ਬਣਾ ਰਹੇ ਨੇ, ਕੋਈ ਸਬਜ਼ੀ ਵੇਚਦੇ ਭਈਏ, ਠੀਕ ਹੈ ਜੀ, ਰਲ ਮਿਲ ਕੇ ਬੰਦੇ ਲੈ ਲੈਂਦੇ ਨੇ ਪੈਸੇ ਪਾ ਕੇ। ਹੁਣ ਚਾਰ ਬੰਦੇ ਆ, ਮੰਨ ਲਓ ਜੇ 500 ਦੀ ਬੋਤਲ ਅਗਲਾ ਪੈਸੇ ਪਾ ਕੇ ਇਕੱਠੀ ਲੈ ਲੈਂਦੇ, ਮੈਂ ਉਹਨਾਂ ਨੂੰ ਦਿੰਦਾ ਸੀਗਾ, ਮੇਰਾ ਕੰਮ ਚੱਲਦਾ ਸੀਗਾ, ਵਿੱਚ ਮੈਂ ਸਬਜ਼ੀ ਸੁਬਜ਼ੀ ਰੱਖ ਲੈਂਦਾ ਸੀਗਾ। ਤੇ ਲੱਖੋ ਕੇ ਬਹਿਰਾਮ ਤੋਂ ਪਿੱਛੇ ਗੁਰਦੁਆਰੇ ਕੋਲ ਕਿਸੇ ਨੇ ਖਬਰ ਕਰਤੀ ਜੀ, ਉੱਥੇ ਮੈਂ ਫੜਿਆ ਗਿਆ ਜੀ।
ਜਿਹੜਾ ਤੁਸੀਂ ਠੇਕੇਦਾਰ ਦੱਸ ਰਹੇ ਹੋ, ਉਸ ਤੋਂ ਪਹਿਲਾਂ ਵੀ ਤੁਸੀਂ ਲੈ ਕੇ ਆਉਂਦੇ ਰਹੇ ਹੋ?
ਮੈਂ ਲਿਆ ਰਿਹਾ ਜੀ, ਬੜਾ ਪੁਰਾਣਾ।
ਪਰ ਮੈਂ ਸ਼ਰੇਆਮ ਕਦੀ ਨਹੀਂ ਗਿਆ। ਹੁਣ ਜਿਹੜੀ ਚਾਰ ਪੇਟੀ ਮੈਂ ਲੈ ਰਿਹਾ ਸੀਗਾ ਤੇ ਮੈਂ ਪਹਿਲਾਂ ਉਹਦੇ ਨਾਲ ਗੱਲ ਕਰਕੇ ਆਇਆ, ਸਰ ਮੇਰੇ ਕੋਲ ਫੋਨ ਨਹੀਂ ਹੈਗਾ ਅਜੇ ਤੱਕ ਵੀ, ਬਹੁਤ ਸਾਲ ਹੋ ਗਏ ਮੇਰੇ ਕੋਲ ਫੋਨ ਨਹੀਂ ਹੈ ਤੇ ਮੈਂ ਫੋਨ ਤੇ ਕੰਟੈਕਟ ਨਹੀਂ ਉਹਦੇ ਨਾਲ ਕਰ ਸਕਦਾ। ਮੈਂ ਪਹਿਲਾਂ ਜਾਂਦਾ ਸੀ, ਉਹਦੇ ਨਾਲ ਗੱਲ ਕਰ ਆਉਂਦਾ ਸੀਗਾ ਤੇ ਚਾਰ ਪੇਟੀਆਂ ਬਾਰੇ ਮੈਂ ਗੱਲ ਕਰਕੇ ਆਇਆ ਤੇ ਉੱਥੇ ਕੈਮਰੇ 'ਤੇ ਅੱਜ ਵੀ ਮੇਰੀ ਫੋਟੋ ਹੈ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਗਿਆ, ਖਾਲੀ ਹੱਥ ਗਿਆ, ਗੱਲ ਕਰਕੇ ਤੇ ਖਾਲੀ ਹੱਥ ਹੀ ਬਾਹਰ ਆ ਗਿਆ। ਠੀਕ ਹੈ ਜੀ। ਅੱਜ ਉਹ ਕਹਿ ਰਿਹਾ ਵੀ ਤਿੰਨ ਬੋਤਲਾਂ ਜਿਵੇਂ ਕਿ ਚੋਰੀ ਕਰਕੇ ਲੈ ਗਿਆ, ਬਚਾਓ ਕਰ ਰਿਹਾ ਆਪਣਾ। ਅੱਜ ਮੇਰੇ ਪਿੱਛੇ ਉਹਨੂੰ ਆਉਣਾ ਚਾਹੀਦਾ, ਲੇਕਿਨ ਉਹ ਮੇਰਾ ਸਾਥ ਨਹੀਂ ਦੇ ਰਿਹਾ, ਖੁਦ ਬਚ ਰਿਹਾ। ਮਾਲ ਤਾਂ ਮੈਂ ਉਹਦਾ ਵੇਚਦਾ ਸੀਗਾ। ਠੀਕ ਹੈ ਜੀ।
ਅੱਛਾ, ਨਹੀਂ ਉਹ ਤੁਹਾਨੂੰ ਕਹਿੰਦਾ ਸੀ ਵੀ ਤੁਸੀਂ ਮਾਲ ਮੇਰਾ ਵੇਚੋ ਕਿ ਤੁਸੀਂ ਆਪ ਹੀ ਇੱਥੇ?
ਨਹੀਂ, ਮੈਂ ਉਦੋਂ ਕਹਿੰਦਾ ਸੀਗਾ ਮੈਨੂੰ ਬੜੇ ਉਹਨੇ ਤੇ ਮੈਨੂੰ ਇਸ ਕੰਮ 'ਚ ਲਾਇਆ।
ਅੱਛਾ।
ਕਿਉਂਕਿ ਮੇਰੇ ਤੇ ਦਿਹਾੜੀ ਤਾਂ ਹੁੰਦੀ ਨਹੀਂ, ਬੱਠਲ ਬੁੱਠਲ ਚੱਕਦਾ ਸੀ ਮੈਂ। ਫਿਰ ਉਹਨੇ ਮੈਨੂੰ ਸਲਾਹ ਦਿੱਤੀ ਵੀ ਤੂੰ ਆਹ ਕੰਮ ਕਰ ਲੈ, ਤੇਰੇ ਪੈਸੇ ਬਣ ਜਾ ਕਰਨਗੇ। ਫਿਰ ਮੈਂ ਕਰੇਟ 'ਚ ਰੱਖ ਕੇ, ਸਬਜ਼ੀ ਰੱਖ ਕੇ ਇੱਥੇ ਆਪਣੇ ਮਜ਼ਦੂਰਾਂ ਨੂੰ ਗੁਰੂ ਸਾਹਿਬ ਮੰਡੀ ਵੇਚਦਾ ਸੀਗਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਥਾਣਾ ਲੱਖੋ ਕੇ ਬਹਿਰਾਮ ਵਿਖੇ ਐਕਸਾਈਜ਼ ਐਕਟ ਦਾ ਮਾਮਲਾ ਦਰਜ ਹੋਇਆ ਜੀ। ਆਰੋਪੀ ਕਿੱਥੋਂ ਦਾਰੂ ਲੈ ਕੇ ਆ ਰਿਹਾ ਸੀ ਔਰ ਕਿੱਥੇ ਕਿੱਥੇ ਸਪਲਾਈ ਕਰਦਾ ਹੈ?
ਇਹ ਨਾ ਜੀ ਆਰੋਪੀ ਓਮ ਪ੍ਰਕਾਸ਼ ਸਨ of Hardial Singh ਹੈ, ਵਾਸੀ ਗਲੀ ਨੰਬਰ 4 ਗੋਬਿੰਦ ਨਗਰੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇਹਨੇ ਦੱਸਿਆ ਵੀ ਇਹ ਅਕਸਰ ਹੀ ਉੱਥੋਂ ਫਿਰੋਜ਼ਪੁਰ ਤੋਂ ਕੁਝ ਪੇਟੀਆਂ ਲਿਆ ਕੇ ਤੇ ਗੁਰੂ ਹਰਸਹਾਏ ਸਰਕਲ 'ਚ ਸੇਲ ਕਰਦਾ ਹੈ। ਕੱਲ੍ਹ ਵੀ ਇਹਨੇ ਉੱਥੋਂ ਠੇਕੇਦਾਰਾਂ ਨਾਲ ਗੱਲ ਕਰਕੇ ਚਾਰ ਪੇਟੀਆਂ, ਜਿਹਦੇ ਵਿੱਚ ਤਿੰਨ ਅਫੀਸਰ ਚੁਆਇਸ ਤੇ ਇੱਕ ਪੇਟੀ ਬੈਕ ਪੇਪਰ ਦੀ ਸੀ, ਖਰੀਦ ਕੇ ਆਪਦੇ ਈ ਰਿਕਸ਼ਾ ਤੇ ਸ਼ਾਮ ਨੂੰ ਇੱਧਰ ਲੈ ਕੇ ਆ ਰਿਹਾ ਸੀ ਸਰਕਲ ਵਿੱਚ ਵੇਚਣ ਵਾਸਤੇ ਤੇ ਲੱਖੋ ਕੇ ਬਹਿਰਾਮ ਤੋਂ ਪਿੱਛੇ ਪੁਲਿਸ ਨੇ ਨਾਕਾ ਲਾ ਕੇ ਇਹਨੂੰ ਫੜਿਆ। ਇਹਦੇ ਤੇ FIR number 60 ਜਿਹੜੀ ਕੱਲ੍ਹ ਰਜਿਸਟਰ ਕੀਤੀ ਗਈ ਹੈ।